ਅੱਜ ਕੀ ਕਰੀ ਜਾਂਦੇ ਆ?
ਬਸ ਅੱਜ ਨਾ ਦੋ ਸੂਟ ਆਏ ਸੀਗੇ ਪਿੰਡ ਚੋਂ, ਸਾਲ ਪਿੱਛੋਂ ਕਿਤੇ ਆਏ ਆ।
ਹਾਂ। ਅੱਛਾ। ਹਾਂ।
ਤੇ ਮੇਰਾ ਤਾਂ ਨਾ ਮਨ ਹੀ ਖੁਸ਼ ਹੋ ਗਿਆ ਵੀ ਮੈਂ ਕੋਈ ਕੰਮ ਲੱਗੂੰਗੀ।
ਸਾਲ ਬਾਅਦ ਆਏ ਆ?
ਹੋਰ ਸਾਲ ਹੋ ਗਿਆ ਮੈਨੂੰ ਵਿਹਲੀ ਬੈਠੀ ਨੂੰ। ਮੈਂ ਅੱਗੇ ਇੰਨੇ ਕੱਪੜੇ ਸਿਉਂਦੀ ਸੀ ਤੇ ਅੱਜ ਜਦੋਂ ਸੂਟ ਆਇਆ ਨਾ ਤੇ ਬੜੀ ਖੁਸ਼ੀ ਹੋਈ ਮੈਨੂੰ ਵੀ ਮੈਂ ਵੀ ਸੂਟ ਕੱਟ ਕੇ ਤੇ ਸਿਉਂਗੀ, ਕਿਤੇ ਲਾਲਚ ਲੱਗੂੰਗੀ।
ਇੱਕ ਸਾਲ 'ਚ ਤਾਂ ਵੈਸੇ ਬੰਦਾ ਹੌਲੀ ਹੌਲੀ ਭੁੱਲ ਜਾਂਦਾ।
ਹੋਰ ਨਹੀਂ ਭੁੱਲਦੀ ਤਾਂ ਨਹੀਂ ਮੈਂ, ਸੂਟ ਤਾਂ ਮੈਂ ਬਹੁਤ ਸਿਉਣੀ। ਦੋ ਸੂਟ ਆ ਫੜਾ ਕੇ ਗਏ ਕੋਈ।
ਹੂੰ।
ਤੇ ਮੈਂ ਕਿਹਾ ਚੱਲ ਵਿਹਲੀ ਬੈਠੀ ਹੁਣ ਕੱਟਾਂ।
ਅੱਛਾ।
ਬਹੁਤ ਜੀ ਲੱਗਦਾ ਕੰਮ ਕਰਕੇ ਤਾਂ।
ਬੰਦਾ ਲਾਲਚ ਲੱਗਿਆ ਰਹਿੰਦਾ, ਹੋਰ ਤਾਂ ਕਿਹੜੀ ਗੱਲ ਹੈ।
ਹੋਰ ਵਿਹਲੇ ਪੈ ਪੈ ਕੇ ਨਾ ਜਮਾਂ ਹੀ ਬਿਮਾਰੀਆਂ ਦਾ ਘਰ ਹੀ ਆ।
ਹੂੰ।
ਤੇ ਮੈਂ ਤਾਂ ਐਂ ਕਹਿੰਦੀ ਹੁੰਦੀ ਸੀ ਰੋਜ਼ ਵੀ ਕੋਈ ਸੂਟ ਆਵੇ ਤੇ ਮੈਂ ਵੀ ਸਿਉਵਾਂ।
ਹੂੰ।
ਅੱਗੇ ਤਾਂ ਕਿਤੇ ਮੇਰੇ ਕੋਲ ਇੰਨੇ ਸੂਟ ਆਉਣੇ, ਵਾਰ ਨਾ ਆਉਣਾ ਤੇ ਮੈਂ ਤੂੰ ਡਿਊਟੀ ਜਾਂਦੇ ਰਹਿਣਾ, ਮੈਂ ਲੱਗੀ ਰਹਿਣਾ।
ਤਾਂ ਅੱਗੇ ਇੱਥੇ ਬੈਠ ਕੇ ਸਾਰਾ ਦਿਨ ਲੱਗੇ ਰਹਿੰਦੇ ਸੀ।
ਹਾਂ, ਅੱਜ ਉਸੇ ਥਾਂ ਤੇ ਬਹਿ ਕੇ ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਕਿਹਾ ਅੱਗੇ ਵੀ ਮੈਂ ਇੱਥੇ ਬਹਿ ਕੇ ਸੂਟ ਕੱਟਦੀ ਹੁੰਦੀ ਸੀ ਪੱਖੇ ਥੱਲੇ, ਇਸ ਕਮਰੇ ਦੇ ਵਿੱਚ ਮੈਂ ਸੂਟ ਕੱਟਣੇ, ਤਾਂ ਮੈਨੂੰ ਬਹੁਤ ਅੱਜ ਖੁਸ਼ੀ ਹੋਈ ਆ ਵੀ ਚੱਲ ਸੂਟ ਆਏ ਆ ਦੋ, ਮੈਂ ਸਿਉਂਗੀ।
ਹੂੰ। ਹਾਂ। ਚਲੋ ਵਧੀਆ।
ਹੋਰ ਲਾਲਚ ਲੱਗਾਂਗੇ।
ਹਾਂ, ਆਪਾਂ ਤੜਕੇ ਵਿਹਲੀਆਂ ਖਾ ਕੇ ਪਏ ਰਹਿੰਦੇ, ਬੈਠੇ ਰਹਿੰਦੇ
ਹੋਰ ਜੀ ਕਿਹੜਾ ਲੱਗਦਾ ਫਿਰ, ਸਾਰਾ ਦਿਨ ਲੰਮੇ ਪਏ ਰਹੀਦਾ।
ਹਾਂ।
ਮੈਂ ਤਾਂ ਅੱਗੇ ਨਹੀਂ, ਹਰੇਕ ਬੰਦਾ ਕੰਮ ਲੱਗਾ ਹੋਵੇ, ਟੈਨਸ਼ਨਾਂ ਘੱਟ ਹੋਣ।
ਹੂੰ।
ਟੈਨਸ਼ਨਾਂ ਹੀ ਆ ਵਿਹਲਿਆਂ ਨੂੰ ਤਾਂ।
ਵਿਹਲੇ ਨੂੰ ਟੈਨਸ਼ਨ ਹੀ ਹੁੰਦੀ ਆ, ਵਿਹਲਾ ਬੈਠਾ ਬੰਦਾ ਕਦੇ ਕਿੱਧਰ ਨੂੰ ਸੋਚਦਾ, ਕਦੇ ਕਿੱਧਰ ਨੂੰ।
ਨਾ ਤਾਂ ਕਿਤੇ ਜਾਣ ਜੋਗੇ ਆ, ਗਰਮੀ ਬਹੁਤ ਆ, ਘਰੇ ਵੀ ਵਿਹਲੇ ਪਏ ਰਹਿਣਾ।
ਹੂੰ।
ਅੱਜ ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਕਿਹਾ ਅੱਜ ਮੈਂ ਨਾ ਸੂਟ ਆ ਗਏ, ਅੱਜ ਤਾਂ ਮੈਂ ਪਹਿਲੀਆਂ ਚ ਨਹਾ ਨੂਹ ਕੇ ਤਾਂ ਉਹਦਾ ਕੱਟ ਹੀ ਲਵਾਂ। ਹਾਂਜੀ, ਲੱਗ ਪਏ ਚਾਹ ਪੀਣਾ?
ਹੋਰ ਚਾਹ ਪੀਣੀ ਆ ਦੁਪਹਿਰ ਵਾਲੀ ਤੇ ਇੱਕ ਹੀ ਬਾਰਾਂ।
ਚੱਕ ਲਿਆ ਅੱਧਾ ਕਿਲੋ ਦਾ ਗਲਾਸ ਫੇਰ।
ਚਾਹ ਪੀ ਕੇ ਤੇ ਫਿਰ ਇੱਕ ਨਾਲ ਦੇ ਮੈਂ ਵਾੜੀ 'ਚ ਵੀ ਕੰਮ ਕਰਕੇ ਆਇਆ ਹੁਣ।
ਅੱਛਾ।
ਹੁਣ ਸਾਰੇ ਵਾੜੀ ਵੜੀ ਦੇ ਵਿੱਚ ਸਾਰਾ ਗੁਆਰੇ ਨੂੰ ਪਾਣੀ ਲਾ ਕੇ ਆਇਆ, ਟਿੰਡੋ ਨੂੰ ਲਾ ਕੇ ਆਇਆ, ਪਰ ਟਿੰਡੋ ਅਲੱਗ ਲੱਗ ਗਈਆਂ ਆਪਣੇ।
ਅੱਛਾ।
ਅੱਜ ਤਿੰਨ ਚਾਰ ਟਿੰਡੋ ਲੱਗੇ ਖੜੇ ਸੀ, ਪਹਾੜੀ ਮਿਰਚਾਂ ਵੀ ਲੱਗੀਆਂ ਖੜੀਆਂ ਤੇ ਗੁਆਰੇ ਨੂੰ ਵੀ ਫਲੀਆਂ ਪਈਆਂ ਖੜੀਆਂ।
ਹਾਂ।
ਤੇ ਕੱਦੂਆਂ ਦੀ ਵੱਲ ਜਿਹੜੀ ਹੈਗੀ ਆ ਉਹ ਚੱਲੀ ਖੜੀ ਵੈਸੇ ਆ ਤਾਂ 3-4 ਦਿਨ ਗਰਮੀ ਕਰਕੇ ਇੱਕ ਨਾਲ ਦੇ ਨਾਲ ਉਹ ਕੱਦੂ ਜਿਹੇ ਨਾ ਥੋੜ੍ਹੇ ਜਿਹੇ ਠੰਡੇ ਪੈ ਗਏ ਤੇ ਉਹ ਲੱਗੇ ਨਹੀਂ ਗਏ।
ਹੂੰ। ਉਹ ਨਾ ਲੋ ਪੈ ਗਈ ਨਾ।
ਗਰਮੀ ਬਹੁਤ ਜ਼ਿਆਦਾ ਪੈ ਗਈ ਇੱਥੇ।
ਤੇ ਹੁਣ ਦੂਜਾ
ਪਰ ਵੱਲਾਂ ਨੂੰ ਇੱਕ ਨਾਲ ਦੇ ਸੁੱਕਣ ਨਹੀਂ ਦਿੱਤਾ, ਥੱਲੇ ਪਾਣੀ ਨਾਲ ਐ ਪਾਣੀ ਦੋਵੇਂ ਕੰਨ ਲੱਗਦਾ ਰਿਹਾ।
ਪਾਣੀ ਲੱਗਦਾ ਰਹਿੰਦਾ ਨਾ।
ਕਈਆਂ ਥਾਵਾਂ ਤੇ ਤਾਂ ਵੱਲਾਂ ਸੁੱਕ ਹੀ ਗਈਆਂ ਜਮਾਂ। ਆ ਜਿਹੜੀਆਂ ਹੁਣ ਘਰ ਦੇ ਮਗਰਲੇ ਪਾਸੇ ਲਾਈਆਂ, ਉਹ ਕਹਿੰਦੇ ਉਹ ਰੋਜ਼ ਪਾਣੀ ਪਾਈਦਾ, ਫਿਰ ਵੀ ਕਿਵੇਂ ਜਿਹੀ ਹੋਈਆਂ ਪਈਆਂ।
ਹੂੰ। ਹੂੰ, ਚੱਲ ਤੁਸੀਂ ਆਏ ਨਾ ਸਾਰਾ ਦਿਨ ਉੱਥੇ ਹੱਥ ਮਾਰਦੇ ਰਹਿੰਦੇ ਆ, ਵਧੀਆ ਤਾਂ ਹੀ ਆ। ਮੈਂ ਤਾਂ ਆਪ ਹੁਣ ਚਾਹ ਪੀ ਲਈ ਆ, ਹੁਣ ਕੱਪੜੇ ਸਿਉਣ ਲੱਗੀ ਆ।
ਹਾਂ।
ਵੇਖੋ ਕੱਟ ਲਏ ਸਾਰੇ ਕੱਪੜੇ,
ਤੇ ਮੇਰਾ ਖਿਆਲ ਵੀ ਪਾਲਕ ਜਿਹੜੀ ਆ ਬੀਜੀ ਹੋ ਜੂਗੀ।
ਕੱਪੜੇ ਕੱਟ ਲਏ, ਸੂਟ ਆ ਵੇਖੋ ਹੁਣ ਮੈਂ ਬੈਠ ਕੇ ਮਸ਼ੀਨ ਡਾਹੁਣੀ ਆ, ਉਹ ਪਈ ਮੇਰੀ ਮਸ਼ੀਨ। ਹੁਣ ਲੱਗਦੀ ਆ ਸੂਟ ਸਿਉਣ। ਹਾਂਜੀ, ਸਾਡੇ ਵੇਖੋ ਅੱਜ ਇੰਨੀ ਹਨੇਰੀ ਆਈ, ਬਹੁਤ ਜ਼ਿਆਦਾ ਹਨੇਰੀ। ਹਨੇਰੀ 'ਚ ਮੈਥੋਂ ਵੀਡੀਓ ਨਹੀਂ ਬਣਾਈ ਗਈ, ਬਹੁਤ ਸੀਗੀ, ਐ ਲਾਲ ਲਾਲ ਕੁਛ ਚੜ੍ਹ ਗਿਆ। ਤੇ ਹੁਣ ਵੇਖੋ, ਹੁਣ ਮੀਂਹ ਆ ਗਿਆ। ਵੀ ਤੂੰ ਰੱਬ ਨੂੰ ਕਹਿਣ ਵਾਲਾ ਵੀ ਤੂੰ ਪਹਿਲਾਂ ਮੀਂਹ ਪਾ, ਬੁੜੀਆਂ ਨੂੰ ਫੇਰ ਸਫਾਈ ਕਰਨ ਵਾਸਤੇ ਆਰੇ ਲਾ ਦੇਂਗਾ, ਚਲੋ ਕਰੀ ਚੱਲੋ ਸਫਾਈਆਂ। ਇਧਰ ਵੇਖੋ ਕਿਵੇਂ ਗੱਜੀ ਜਾਂਦਾ ਰੱਬ। ਗਰਮੀ ਬਹੁਤ ਜ਼ਿਆਦਾ ਸੀ।
ਤੇ ਰੱਬ ਨੇ ਹੁਣ ਠੰਡ ਵੀ ਕਰਤੀ।
ਹੁਣ ਠੰਡ ਕਰਤੀ ਆ ਤੇ ਹੁਣ ਮੀਂਹ ਪਾਈ ਜਾਂਦਾ।
ਹਾਂ।
ਰੱਬ ਦੇ ਰੰਗ ਆ ਨਾ, ਬੰਦਾ ਕੁਛ ਨਹੀਂ ਕਰ ਸਕਦਾ, ਸਭ ਕੁਝ ਰੱਬ ਹੀ ਕਰਦਾ।
ਤੇ ਰੱਬ
ਜੇ ਹੁਣ ਬੁੜੀਆਂ ਕਹਿੰਦੀਆਂ ਪਹਿਲਾਂ ਤੂੰ ਰੱਬਾ ਮੀਂਹ ਪਾ, ਸਾਨੂੰ ਸਫਾਈ ਕਰਨੀ ਪੈਂਦੀ ਆ, ਸਾਰੇ ਰੇਤਾ ਹੀ ਰੇਤਾ, ਮਿੱਟੀ ਘੱਟਾ। ਤੇ ਹੁਣ ਰੱਬ ਨੇ ਆਖਿਆ ਵੀ ਜਿਹੜਾ ਮੈਂ ਹੁਣ ਮਿੱਟੀ ਰੇਤਾ ਪਾ ਤਾ ਨਾ, ਹੁਣ ਉੱਤੋਂ ਮੀਂਹ ਪਾ ਕੇ ਉਹ ਨੱਪ ਦਿੰਦਾ, ਉਹ ਫਿਰ ਸਾਰਾ ਜੰਮ ਜੂਗਾ ਸਾਰੇ। ਫਿਰ ਸਵੇਰੇ ਫੜਨੀਆਂ ਝਾੜੂ ਬੌਕਰ, ਚਲੋ ਝਾੜਾ ਪੂੰਜੀ ਵਿਚਾਰੀਆਂ ਜਿਉਂ ਲੱਗਣੀਆਂ 12-1 ਵਜੇ ਤਾਈਂ ਸਾਰੀ ਸਫਾਈ ਕਰਨੀਆਂ।
ਮੈਂ
ਹੁਣ 7:30 ਵੱਜ ਗਏ ਆ, 7:30 ਵਜੇ ਮੀਂਹ ਸ਼ੁਰੂ ਹੋ ਗਿਆ। ਹੁਣ ਰਾਤ ਦੇ 7:30 ਹੋ ਗਏ। ਬੈਠੇ ਬੈਠੇ ਪਤਾ ਨਹੀਂ ਲੱਗਾ ਹਨੇਰੀ ਕਦੋਂ ਆ ਗਈ ਇੱਕੋ ਦਮ ਹੀ।